ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੋਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਅੱਜ ਤੁਹਾਨੂੰ ਇੱਕ ਹੌਲੇ ਭਾਅ ਚ ਗਾਂ ਤੁਹਾਨੂੰ ਇੱਕ ਦਿਖਾਉਣੀ ਆ ਤੇ ਇੱਕ ਤਾਜੀ ਸੂਈ ਮੱਝ ਤੁਹਾਨੂੰ ਦਿਖਾਵਾਂਗੇ। ਤਾਜੀ ਸੂਈ ਆ, ਜੇਰ ਜੂਰੀ ਨੇ ਪ੍ਰੋਪਰ ਪਾਤੀ ਆ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਕਿ ਆਪਣੀ ਇੱਥੇ ਆ ਕੇ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਫੇਰ ਹੀ ਖੜੋ, ਆਪਣੀ ਸਮਝਣਾ ਤੇ ਆਪਣੀ ਗਾਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੀਆਂ ਮੇਰੀਆਂ ਧੀਆਂ ਭੈਣਾਂ ਨੂੰ, ਦੇਸਾਂ ਵਿਦੇਸਾਂ ਸਾਰਿਆਂ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ ਜੀ, ਆਪਾਂ ਤੇ ਗੁਰੂ ਰਾਮਦਾਸ ਦਾ ਹਰ ਵਾਰੀ ਨਾਂ ਲਈਦਾ ਤੇ ਉਹਦਾ ਹੀ ਲੈਣਾ ਤੇ ਲੈਂਦੇ ਰਹਾਂਗੇ ਜੀ।
ਹਾਂਜੀ,
ਹਾਂਜੀ, ਜਿਹਦੇ ਸਿਰ ਤੇ ਆਪਾਂ ਕੰਮ ਚੱਲਦਾ, ਆਪਾਂ ਹਾਜ਼ਰ ਨਾਜ਼ਰ ਉਹਨੂੰ ਹੀ ਰੱਖਦੇ ਹਾਂ ਜੀ।
ਠੀਕ ਹੈ ਜੀ। ਤੇ ਉਦਣ ਵਾਲਾ ਵਿਕ ਗਿਆ ਫਿਰ ਮਾਲ?
ਉਦਣ ਵਾਲਾ ਮੈਂ ਕਹਾਂ ਉਹਨੂੰ ਨਵਾਂ ਤੇ ਅੱਗੇ ਵੀ ਉਹਨੂੰ ਨਾ, ਆਪਾਂ ਤੇ ਚਲੋ ਕੋ ਕਰਨ ਵਾਲਾ ਪ੍ਰਮਾਤਮਾ।
ਹਾਂਜੀ ਹਾਂਜੀ।
ਹਾਂ, ਉਹ ਤੇ ਪਹਿਲੀ ਸੱਟੇ ਹੀ ਦੋ ਮਿੰਟ ਵੀ ਨਹੀਂ ਲੱਗੇ।
ਅੱਛਾ
ਆਹੋ, ਤੇ ਉਹ ਗਈ ਬੜੀ ਦੂਰ ਉਤਰਾ ਹਰਜੀਤ ਸਿੰਘ, ਉਹ ਉਹ ਆਪਣਾ ਮਲੇਰਕੋਟਲੇ।
ਅੱਛਾ, ਕਿੱਥੇ ਚਲ ਗਈ ਆ? ਅੱਛਾ, ਮਲੇਰਕੋਟਲੇ ਗਈ।
ਹਾਂ, ਉਹਨੂੰ ਫਿਰ ਕਿਰਾਇਆ ਵਿਚਾਰੇ ਨੂੰ ਸੱਤ ਹਜ਼ਾਰ ਲੱਗਾ।
ਅੱਛਾ ਅੱਛਾ,
ਦੋ ਹਜ਼ਾਰ ਆਪਾਂ ਪਹਿਲਾਂ ਛੱਡਿਆ ਸੀ, ਵਿੱਚ ਥੋੜ੍ਹਾ ਜਿਹਾ ਫਿਰ ਪੰਜ ਸੌ ਨੂੰ ਫਿਰ ਛੱਡਿਆ।
ਠੀਕ ਠੀਕ ਆ।
ਤੇ ਉਹ ਬੜਾ ਖੁਸ਼ ਬੰਦਾ।
ਅੱਛਾ
ਹਾਂਜੀ, ਉੱਥੇ ਮੈਂ ਆਇਆ, ਉਹਨੂੰ ਬਾਲਟੀ ਫੜਾਤੀ, ਫਿਰ ਉਹੀ ਜਿਹੜੀ ਆਪਾਂ ਡੋਲੀ, ਮੈਂ ਹਾਂ ਲਓ ਬਾਲਟੀ, ਅੱਧੀ ਚੋਕ ਤੇ ਹੱਥ ਜੋੜ ਕੇ ਆਂਦਾ ਨਹੀਂ, ਆਂਦਾ ਬਸ ਹੁਣ ਛੱਡ ਦੋ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਫਿਰ ਲੱਦ ਕੇ ਲੈ ਗਿਆ,
ਚਲੋ ਇਸ ਤਰ੍ਹਾਂ ਹੀ ਹੁਣ ਚਲੋ ਆਏ ਦੂਰੋਂ ਹਨਾ, ਚਲੋ ਵਧੀਆ ਗੱਲ ਹੈ, ਆਪਣੀ ਚਵਾਈ ਕਰਕੇ ਪਾਸ ਕਰਕੇ ਖੜੀ ਆ ਇਹ।
ਦੂਰੋਂ ਆਏ। ਮੇਰੇ ਮਨ ਨੂੰ ਬੜੀ ਤਸੱਲੀ ਹੋਈ।
ਹਾਂਜੀ ਹਾਂਜੀ
ਹਾਂਜੀ, ਚਲੋ ਆਹ ਤਾਂ ਸੋਹਣੇ ਸੂਈ ਅਜੇ, ਇਹ ਤੇ ਸਾਨੂੰ ਕਿਲੋ ਦੇਵੇ, ਦੋ ਦੇਵੇ, ਇੰਨਾ ਕੀ ਦੇਣਾ ਅਜੇ ਨੇ।
ਹਾਂਜੀ
ਇਹ ਤੇ ਉਹ ਜੇਰ ਵੀ ਉਹ ਪਈ ਆ ਵੇਖੋ ਅਜੇ, ਤੇ ਇਹ ਤੇ ਹੁਣ ਬਾਲਟੀ ਭਰਨ ਹੋ ਰਹੀ ਤੇ ਪੱਕਾ ਪਾਸ ਹੁਣ ਆਪਾਂ ਫਿਰ ਵੀ ਕਰਾਉਣੀ।
ਹਾਂਜੀ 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 ਹਾਂਜੀ।
ਇਹ ਇੰਨੀ ਪੋਲੀ ਚੋਣ ਚ ਕੋਈ ਮੇਰੀ ਧੀ ਭੈਣ ਨੇ ਚੋਣੀ, ਉਹ ਜਾ ਸਿੱਖਣੀ, ਉਹ ਸਿੱਖ ਸਕਦੀ ਇੱਥੋਂ ਬਹੁਤ।
ਤੇ ਚਲੋ ਨਾਮ ਦੱਸ ਦਈਏ ਕਰੀ।
ਮੇਰਾ ਨਾਮ ਅਮਰਜੀਤ ਸਿੰਘ ਮਾਨ ਆ।
ਹਾਂਜੀ,
ਪਿੰਡ ਮੈਂ ਹਰ ਵਾਰੀ ਇਹੋ ਗੱਲ ਉਹਨਾਂ ਨੂੰ ਵੀ ਬੋੜੀ ਚੱਕ ਨਾਲ ਜ਼ਿਆਦਾ ਮਸ਼ਹੂਰ, ਕਾਗਜ਼ੀ ਚੱਕ ਵਾਲੇ।
ਠੀਕ ਆ।
ਹਾਂਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਤੇ ਫੋਨ ਨੰਬਰ ਵੀ ਬੋਲ ਦਈਏ।
ਪੰਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ।
ਠੀਕ ਹੈ ਜੀ। ਤੇ ਚਲੋ ਫਿਰ ਦਿਖਾਈਏ ਫਿਰ ਮੱਝ ਆ ਵਾਲੀ। ਤਾਜੀ ਸੂਈ ਆ, ਆਹ ਕੱਟੀ ਆ ਮਗਰ, ਤੇ ਆ ਜੇਰ ਇਹਨੇ ਪ੍ਰੋਪਰ ਪਾਤੀ ਆ। ਅਜੇ ਚਵਾਈ ਕੀਤੀ ਕੋਈ ਕਿ ਨਹੀਂ?
ਇਹਨੂੰ ਦੋ ਕਿਲੋ ਚੋ ਕੇ ਤੇ ਇਸੇ ਨੂੰ ਪਿਆ।
ਅੱਛਾ
ਅਸੀਂ ਹਰ ਵਾਰੀ ਇਸ ਤਰ੍ਹਾਂ ਕਰਦੇ ਹਾਂ, ਹੋਰ ਭੈਣਾਂ ਭਰਾਵਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਆਪਾਂ ਜੇਰ ਪੰਜ ਛੇ ਘੰਟੇ ਡੀਕਦੇ ਨੇ, ਉਹ ਨਹੀਂ ਡੀਕਣਾ ਪਊਗਾ।
ਅੱਛਾ ਅੱਛਾ
ਜਿੰਨਾ ਕਿਲੋ, ਡੇਢ ਕਿਲੋ, ਦੋ ਕਿਲੋ ਚੋ ਕੇ ਉਹ 'ਚ ਇੱਕ ਪਾਈਆ ਖੰਡ ਪਾ ਕੇ ਤੇ ਡੰਗਰ ਨੂੰ ਪਿਆ ਦਿਓ, ਢਾਈਆਂ ਘੰਟੇ ਦੇ ਅੰਦਰ ਅੰਦਰ ਜੇਰ ਪਾ ਦਿੰਦਾ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਬਹੁਤ ਦੇਸੀ ਨੂੰ।
ਮਤਲਬ ਇਹ ਹੁਣ ਉਤਰਾ ਜੇ ਪ੍ਰੋਪਰ ਚਵਾਈ ਇਹਦੀ ਕੀਤੀ ਨਹੀਂ, ਅੱਜ ਥੋੜਾ ਬਹੁਤਾ ਚੋ ਕੇ ਤੇ ਉਹਨੂੰ ਹੀ ਪਿਆਇਆ ਬਨ।
ਹਾਂਜੀ, ਹਾਂ, ਕਰਨ ਵਾਲੀ ਆ, ਉਹ ਉਸੇ ਨੂੰ ਪਿਆਇਆ ਆਪਾਂ।
ਠੀਕ ਹੈ ਜੀ। ਥਣ ਥਣ ਚੈੱਕ ਕੀਤੇ ਆ?
ਨਾਲੇ ਰਾਤੀ ਤੇ ਸੂਈ ਤੜਕੇ ਹੀ, ਤੜਕੇ ਨੇ ਜੇਰ ਸੁੱਟੀ ਸਾਢੇ ਕੁ ਚਾਰ ਵਜੇ, ਤੇ ਉਸ ਵੇਲੇ ਆਪਾਂ ਕੀ ਕਰਨਾ ਸੀ ਚੋ ਕੇ?
ਅੱਛਾ, ਠੀਕ ਆ, ਠੀਕ ਹੈ ਜੀ।
ਇਕੱਲੇ ਬੰਦੇ ਕੋਲ ਨਹੀਂ ਬੱਚਾ ਪਾਉਣਾ, ਹੁਣ ਇਹ ਜਿਹਨੂੰ ਗਜਾਉਣਾ ਥੱਲੇ, ਹੁਣ ਬੱਚਾ ਪਾ ਕੇ ਤੇ ਫੇਰ ਹੀ ਇਕੱਲਾ ਬੰਦਾ ਚੋਊ ਨਾ।
ਠੀਕ ਹੈ।
ਹਾਂਜੀ,
ਤੇ ਦੁੱਧ ਉਤਰਾ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੇਖੋ, ਜੇ ਤੇ ਸੂਈ ਸਵਾਈ ਤੇ ਫੇਰ ਤੇ ਮੈਂ ਆਂਦਾ ਵੀ ਚੌਦਾਂ ਤੇਰਾਂ ਹੁਣ ਇਹਦਾ। ਚਲੋ ਏਡੀ ਜਿੱਡੀ ਮੱਝ ਕੱਦ ਕਾਠ ਫੜਾ, ਬਾਰਾਂ ਤੇਰਾਂ ਲੀਟਰ ਨੂੰ ਕੀ ਆਂਦਾ?
ਠੀਕ ਆ।
ਕਿਉਂ ਮੱਝ ਕੱਦ ਚ ਤੇ ਰਾਜੀ ਪੂਰੀ ਹੈ, ਤੇ ਸਿਰਫ ਸੂ ਕੇ ਥੋੜਾ ਲਿੱਸਾ ਹੁੰਦਾ ਡੰਗਰ, ਉਹ ਤੇ ਹੋਣਾ ਹੀ ਹੋਣਾ।
ਹਾਂਜੀ, ਚਵਾ ਚੁ ਦਿਖਾ ਦਈਏ ਫਿਰ ਇਹਦਾ ਇੱਕ ਵਾਰੀ।
ਮੈਂ ਨਾ ਚਵਾ ਓਕੇ, ਬਹੁਤ ਜ਼ਿਆਦੀ ਪੋਲੀ ਹੈ।
ਠੀਕ ਆ, ਲਿਆ ਛੱਡੋ ਹਾਂ ਬੱਚਾ ਫਿਰ।
ਹਾਂਜੀ,
ਹਾਂ, ਦੇਖ ਸਕਦੇ ਜੀ, ਆ ਕੱਟੀ ਛੱਡਤੀ ਹੈ ਜੇ, ਦੁੱਧ ਚੁੰਗਣ ਦੀ ਨਹੀਂ ਜਾਚ ਕੱਟੀ ਨਾ, ਅਜੇ ਨਾੜੂ ਪੂਰਾ ਗਿੱਲਾ ਹੀ ਆ ਨਾਲ ਜਿਹੜਾ।
ਹਜੇ ਦੋ ਚਾਰ ਘੰਟੇ ਸੂਈ ਨੂੰ ਹੋਏ ਹਰੇ ਤੇ।
ਤੇ ਬਾਕੀ ਉਹ ਥੱਲੇ ਹਵਾਨਾ ਦੇਖ ਸਕਦੇ ਜੀ ਇਹਦਾ, ਚੰਗੀ ਤਿਆਰ ਹੋਈ ਆ। ਬਾਕੀ ਆ ਕੱਟੀ ਥੋੜਾ ਦਹੀਂ ਤੰਗ ਕਰਨੀ ਨਾ, ਪਸਮ ਗਈ ਜੇ।
ਉਹ ਬਾਜੀ।
ਹਾਂ, ਏਦਾਂ ਵੀ ਕੱਟੀ ਵੀ ਚੁੰਗਣ। ਚਲੋ ਫਿਰ ਬੰਨੋ ਦਿਖਾਈਏ ਚਵਾ।
ਨਹੀਂ ਲੈ ਤੂੰ।
ਹਾਂ, ਦੇਖ ਸਕਦੇ ਥਣ ਪਸਮਾ ਕੇ ਜਿਹੜਾ ਪੂਰਾ ਗੈਪ ਤੇ ਕਰ ਲੈਂਦੀ ਹੈ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦੇ ਵੀਰ ਜੀ ਚਵਾ।
ਕੇਲੇ ਪਹਿਲੇ ਕੇਲੇ ਹੋਏ ਰੰਗ
ਠੀਕ ਹੈ ਜੀ, ਤੋਰੀਏ ਹਾਂ ਫਿਰ ਇੱਕ ਵਾਰੀ
ਅੱਗੇ
ਇੱਧਰਲੇ ਥਣ ਦਾ ਇੱਕ ਵਾਰੀ ਚਵਾ ਦਿਖਾ ਦਈਏ ਫਿਰ। ਠੀਕ ਹੈ ਜੀ, ਚਲੋ ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਇਹ ਆ ਵੀ ਚਲੋ ਅਜੇ ਲੱਪੇ ਲੁੱਪੇ 'ਚ ਆ ਤਰ੍ਹਾਂ। ਚਲੋ ਲੈ ਜਾਓ ਫਿਰ। ਤੇਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਕਰੀ ਜਾਊਗੀ, ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖਣਾ। ਥੱਲਿਓਂ ਚੰਗੀ ਬਣੀ ਆ ਤਰ੍ਹਾਂ। ਤੇ ਇਹਦਾ ਫਿਰ ਮੁੱਲ?
ਮੁੱਲ ਰੁਪਏ ਜਿਤਨਾ ਥੱਲਿਓਂ ਤਿਆਰ ਤੇ ਜਿੱਦਾਂ ਕੱਦ ਕਾਠ ਆ, ਮੈਂ ਤੇਰਾ ਨਾਰਮਲ ਦੱਸਿਆ, ਜਿੱਦਾਂ ਕੱਦ ਕਾਠ ਚੌਦਾਂ ਪੰਦਰਾਂ ਲੀਟਰ ਹੀ ਚਵਾ ਸਕਦੀ ਹੈ, ਕਿਉਂ ਦੁੱਧ ਤੇ ਕੱਦ 'ਚ ਹੀ ਆਉਣਾ ਤੇ ਥੱਲਿਓਂ ਭਾਂਡਾ ਵੀ ਦਿਖਣ ਡਿਆ ਵੀ ਜੋ ਕੁਛ ਹੈਗਾ।
ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ
ਪਰ ਆਪਾਂ ਵੱਧ ਕਹਿਣ ਵੀ ਸਾਡੇ ਤੋਂ ਉਹਨੇ ਵੱਟੇ ਜਾਣੇ, ਬਾਰਾਂ ਤੇਰਾਂ ਦੇ ਉਹਨੇ ਵੱਟੇ ਜਾਣੇ, ਚੌਦਾਂ ਪੰਦਰਾਂ ਦੇ ਵੀ ਉਹਨੇ ਵੱਟੇ ਜਾਣੇ, ਮਿਲਣਾ ਉਹ ਜੋ ਅਕਾਲ ਪੁਰਖ ਨੇ ਦੇਣਾ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ, ਬਾਕੀ ਮੁੱਲ ਜਿਸ ਤਰ੍ਹਾਂ ਇਹੋ ਜਿਹੇ ਮਈਆਂ ਲੋਕੀ ਅੱਸੀ ਪਚਾਸੀ ਕਰੀ ਜਾਂਦੇ, ਬਾਕੀ ਉਹ ਵੀ ਕੰਮ ਨਹੀਂ ਆਪਾਂ ਕਰਨਾ ਜੀ।
ਅੱਛਾ,
ਨਹੀਂ, ਮੁੱਲ ਸਿਰਫ ਪਝੱਤਰ ਹਜ਼ਾਰ ਰੁਪਏ।
ਪਝੱਤਰ ਹਜ਼ਾਰ, ਬਾਕੀ ਛੋਟ ਵਿੱਚੋਂ ਕਰ ਦੋਗੇ।
ਹਾਂਜੀ, ਹਾਂ ਜ਼ਰੂਰ ਕਰਾਂ, ਕਰਦੇ ਜੇ ਕਰਨੀ ਤੂੰ ਆਪ ਕਰਦੇ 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 ਕੋਈ ਗੱਲ ਨਹੀਂ।
ਠੀਕ ਹੈ, ਹਜ਼ਾਰ ਰੁਪਈਆ ਕਰ ਦਈਏ ਫਿਰ। ਅੱਛਾ, ਚਲੋ ਬਾਕੀ ਕੋ ਫੋਨ ਲਾ।
ਹਾਂਜੀ, ਹੋਰ ਕੋਈ ਦੂਰੋਂ ਆਵੇ ਮੇਰਾ ਭੈਣ ਭਰਾ ਜਿਹਨੂੰ ਕਿਰਾਇਆ ਚਾਰ ਪੰਜ ਹਜ਼ਾਰ ਪੈਂਦਾ ਹੋਵੇ, ਉਹਦੇ ਵਾਸਤੇ ਫੇਰ ਬਾਪੂ ਹਾਜ਼ਰ ਹੈ।
ਅੱਛਾ ਅੱਛਾ, ਛੋਟ ਛਾੜ ਵਿੱਚੋਂ ਫਿਰ ਕਰ ਦੋਗੇ।
ਹਾਂਜੀ, ਹਾਂ ਜ਼ਰੂਰ ਖੁੱਲੀ ਕਰਾਂਗੇ ਜੀ।
ਠੀਕ ਹੈ ਜੀ। ਤੇ ਗਾਂ ਇੱਕ ਵਿਖਾ ਦਈਏ ਨਾ, ਗਾਂ ਵੀ ਰਹਿ ਗਈ ਇੱਕ।
ਹਾਂਜੀ,
ਇਹ ਤੋਕੜੀ ਜੇ?
ਹਾਂ, ਇਹ ਨਾ ਤੋਕੜਿਆ ਤੇ ਇਹ ਗੱਭਣ ਵੀ ਹੋਈ ਆ, ਜਾਣੀ ਕਿ ਇਹਨੂੰ ਡੇਢ ਮਹੀਨਾ ਹੋ ਗਿਆ ਗੱਭਣ ਹੋਈ ਨੂੰ।
ਅੱਛਾ। ਅੱਛਾ,
ਪਰ ਆਪਾਂ ਇਹ ਨਹੀਂ ਕਹਿੰਦੇ ਕਿਉਂ ਜਿੰਨੇ ਚਿਰ ਚੈੱਕ ਨਹੀਂ ਕਰਾਈ ਓਨਾ ਚਿਰ ਆਪਾਂ ਖਾਲੀ ਕਰਕੇ ਦਿੰਦੇ।
ਠੀਕ ਆ। ਹਾਂਜੀ। ਇਹ
ਪਰ ਇਹਦੇ ਵਿੱਚ ਜਾਣੀ ਕਿ ਪੰਜਾਹ ਪਰਸੈਂਟ ਹੈਗਾ ਵੀ ਗਾਂ ਸੂਣ ਵਾਲੀ ਨਿਕਲੂਗੀ।
ਇਹ ਘਰ ਦੀ ਗਾਂ ਭਾਜੀ ਉਹਨਾਂ ਦੀ, ਤੁਹਾਡੇ ਛੋਟੇ ਭਰਾ ਦੀ ਹਨਾ?
ਇਹ ਉਹ ਘਰ ਦੀ ਮੇਰੇ ਨਾਲ ਦੇ ਛੋਟੇ ਭਰਾ ਦੀ ਹੈ। ਹਾਂ, ਜਾਣੀ ਕਿ ਬਾਈ ਤੇਈ ਲੀਟਰ ਦੁੱਧ ਦਿੰਦੀ ਰਹੀ ਆ, ਹੁਣ ਵੀ ਮੌਕੇ ਤੇ ਅੱਠ ਲੀਟਰ ਆ।
ਅੱਛਾ, ਠੀਕ ਆ।
ਹਾਂਜੀ, ਪਰ ਆਪਾਂ ਸੱਤ ਹੀ ਕਹਾਂਗੇ, ਸੱਤ ਜਿਸ ਤਰ੍ਹਾਂ ਮਰਜ਼ੀ, ਭਾਵੇਂ ਕੋਈ ਤਿੰਨ ਡੰਗ ਚ ਹੋਵੇ, ਭਾਵੇਂ ਚਾਰ ਡੰਗ ਚ ਹੋਵੇ।
ਠੀਕ ਹੈ, ਖੋਲੀਆਂ ਫਿਰ ਤੋਰ ਦਈਏ। ਇਹ ਘਰ ਦੀ ਗਾਂ ਵੀਰ ਜੀ ਉਹਨਾਂ ਦੇ, ਦੂਸਰੇ ਭਾਜੀ ਉਹਨਾਂ ਦੀ ਆ। ਚਲੋ ਲੈ ਜਾ ਫਿਰ। ਸੱਤ ਅੱਠ ਕਿਲੋ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ, ਘਰ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ। ਥਣ ਥੁਣ ਵੀ ਚੰਗੇ ਗੈਪ ਤੇ ਲੱਗਾ ਵਾ। ਚਵਾ ਚੂ ਓਕੇ ਇਹਦਾ ਵੀ ਪੂਰਾ।
ਚਵਾ ਬਹੁਤ ਜ਼ਿਆਦਾ ਵਧੀਆ ਲੱਗਾ, ਕਿਉਂਕਿ ਇਹਨੇ ਆਪਣੇ ਘਰ ਦੀ ਗਾਂ ਹੀ ਦੂਜੇ ਤੀਜੇ ਸੂਏ ਦੇ ਘਰ ਹੀ ਸੂਈ ਆ।
ਹਾਂਜੀ, ਠੀਕ ਆ।
ਬਾਕੀ ਸੀਲ ਸਾਲ ਬੜੀ ਹੈ, ਠੰਡੀ ਸੀਲ ਆ।
ਠੀਕ ਆ।
ਬਾਕੀ ਇਹ ਤੇ ਜਦੋਂ ਕਿਤੇ ਨਿਕਲ ਆਈ ਨਾ ਤੇ ਜਾਣੀ ਕਿ ਦੀ ਚੌਵੀ ਲੀਟਰ ਤੱਕ ਚਵਾਈ ਇਹਨੇ ਕੀਤੀ ਹੈ।
ਅੱਛਾ,
ਹਾਂਜੀ, ਐਸੇ ਸੂਏ ਦੀ ਤੇ ਮੇਰਾ ਖਿਆਲ ਵੀ ਪੰਜਾਹ ਪਰਸੈਂਟ ਨਿਕਲ ਆਉਣੀ ਆ, ਪਰ ਓਨਾ ਚਿਰ ਕਹਿ ਨਹੀਂ ਸਕਦੇ ਜਿੰਨੇ ਚੈੱਕ ਨਹੀਂ ਹੁੰਦੀ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ,
ਇਹਦਾ ਵੀ ਚਵਾ ਜਿਹੜਾ ਕਹਿੰਦੇ ਦਿਖਾਈ ਦਈਏ, ਕੋਈ ਭਾੜਾ ਭੂੜਾ ਨਹੀਂ ਪਾਉਣਾ ਗਾੜੀ, ਬਸ ਇਸ ਤਰ੍ਹਾਂ ਰੱਸੀ ਪਾਓ ਤੇ ਚਵਾ ਜਿਹੜਾ ਦਿਖਾਈ ਦਿਓ ਜੀ ਚਵਾ ਫਿਰ। ਠੀਕ ਹੈ, ਪਿਛਲੇ ਥਣਾਂ ਦਾ ਦਿਖਾ ਦਿਓ। ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਜੀ ਤੇਈ ਹਜ਼ਾਰ ਰੁਪਈਆ, ਹਜ਼ਾਰ ਛੋੜ ਬਾਈ ਹਜ਼ਾਰ।
ਤੇਈ ਹਜ਼ਾਰ। ਅੱਛਾ, ਬਾਈ ਦੀ।
ਬਾਕੀ ਹੋਰ ਜੋਰ ਸੰਗਤਾ ਬਣਦਾ ਉਹ ਆਪਾਂ ਕਰਦੇ ਮੌਕੇ ਤੇ।
ਚਲੋ ਬਾਕੀ ਮੌਕੇ ਤੇ ਕਰ ਦਿਓ। ਠੀਕ ਹੈ ਜੀ।
ਹਾਂਜੀ, ਇੱਥੇ ਆਵੇ, ਤਸੱਲੀ ਕਰੇ ਆਪਣੀ।
ਕੋਈ ਫੋਨ ਲਾਵੇ ਇੱਕ ਵਾਰੀ ਹੈ ਨਾ। ਠੀਕ ਹੈ ਜੀ।
ਹਾਂਜੀ, ਬਾਕੀ ਹੋਰ ਦਸਾਂ ਦਿਨਾਂ ਨੂੰ ਅਗਲਾ ਚੈੱਕ ਵੀ ਕਰਾ ਸਕਦਾ, ਪਰ ਆਪਾਂ ਕਰਾਈ ਨਹੀਂ ਗੀ ਤੇ ਐਵੇਂ ਆਖ ਦਈਏ ਵੀ ਸੂਣ ਵਾਲੀ ਆ, ਆਪਾਂ ਸਿਆਣੇ ਬਿਆਣੇ ਬੰਦੇ ਫਿਰ ਬੁਰੇ ਲੱਗੀਦਾ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂ।
ਪਰ ਨਿਕਲੂ ਜ਼ਰੂਰ, ਸੌ ਤੋਂ ਪੰਜਾਹ ਪਰਸੈਂਟ ਆਪਾਂ ਕਹਿ ਸਕਦੇ ਵੀ ਨਿਕਲੂਗੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਤੇ ਬਾਕੀ ਚਲੋ ਜੋ ਵੀ ਆ, ਆਪਣਾ ਇੱਥੇ ਆ ਕੇ ਵੇਸ ਚਾਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ।